ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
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 ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਸ਼ਲੋਕ ਦੱਖਣੇ ਮਹੱਲਾ ਪੰਜਵਾ। ਨਾਨਕ ਕੱਚੜਿਆ ਸਿਉ ਤੋੜ।
ਹਾਂ, ਨਾਨਕ ਕੱਚੜਿਆ ਸਿਓ ਤੋੜ, ਕਚੜਿਆ ਨਹੀਂ ਬੋਲਣਾ, ਕੱਚੜਿਆ ਸਿਓ ਤੋੜ।
ਧੂੜ ਸੱਜਣ ਸੰਤ ਪੱਕਿਆ, ਓਏ ਜੀਵਨ ਦੇ ਵਿਛੜੈ, ਓਏ ਮੋਇਆ ਨਾ ਜਾਹੀ ਛੋੜ। ਮਹੱਲਾ ਪੰਜਵਾ। ਨਾਨਕ ਬਿਜਲੀਆ ਚਮਕਨ, ਘੁਰਨ ਘਟਾ ਆਤ ਕਾਲੀਆ।
ਹਾਂ, ਘੁਰਨ ਘਟਾ ਅਤਕਾਲੀਆ।
ਬਰਸਨ ਮੇਘ ਅਪਾਰ, ਨਾਨਕ ਸੰਗਮ ਪਿਰੀ ਸੁਹੰਦੀਆ।
ਬਰਸਨ ਮੇਘ ਅਪਾਰ, ਨਾਨਕ ਸੰਗਮ ਪਿਰੀ ਸੁਹੰਦੀਆ।
ਮਹੱਲਾ ਪੰਜਵਾ। ਜਲ ਥਲ ਨੀਰ ਭਰੇ, ਸੀਤਲ ਪਵਨ ਝੁਲਾਰ ਦੇ, ਸੇਜੜੀਆ ਸੋਇਨ ਸੋਇਨ
ਸੋਇਨ ਸੋਇਨ ਸੋ ਇਨ ਸੋਇਨ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਸਿਜੜੀਆ ਸੋਇਨ ਹੀਰੇ ਲਾਲ ਜੜੰਦੀਆ।
ਸੇਜੜੀਆ ਸੋਇਨ ਹੀਰੇ ਲਾਲ ਜੜੰਦੀਆ। ਸੁਬਰ ਕੱਪੜ ਭੋਗ।
ਹਾਂ, ਸੁਬਰ ਕੱਪੜ ਭੋਗ, ਇੱਥੇ ਵਿਸਰਾਮ ਹੈ।
ਨਾਨਕ ਪਿਰੀ ਵਿਹੂਣੀ ਵਿਹੂਣੀ ਤਤੀਆ। ਪੌੜੀ। ਕਾਰਨ ਕਰਤੈ ਜੋ ਕੀਆ, ਸੋਈ ਹੈ ਕਰਣਾ। ਜੇ ਸੋ ਧਾਵਹਿ ਪ੍ਰਾਣੀਆ, ਪਾਵਹਿ ਧੁਰ ਲਹਿਣਾ। ਬਿਨ ਕਰਮਾ ਕਿਛੂ ਨ ਲੱਭਈ, ਜੇ ਫਿਰਹਿ ਸਭ ਧਰਣਾ।
ਲੱਭਈ।
ਗੁਰ ਮਿਲ ਭਉ ਗੋਵਿੰਦ ਕਾ, ਭੈ ਡਰ ਦੂਰ ਕਰਣਾ। ਭੈ ਤੇ ਬੈਰਾਗ ਊਪਜੈ, ਹਰ ਖੋਜਤ ਫਿਰਣਾ। ਖੋਜਤ ਖੋਜਤ ਸਹਿਜ ਉਪਜਿਆ, ਫਿਰ ਜਨਮ ਨ ਮਰਣਾ। ਹਿਆਇ ਕਮਾਇ ਧਿਆਇਆ,
ਹਾਂਜੀ, ਹਿਆਏ ਕਮਾਏ ਧਿਆਇਆ, ਇੱਥੇ ਵਿਸਰਾਮ ਹੈ।
ਪਾਇਆ ਸਾਧ ਸਰਣਾ। ਬੋਹਿਥ ਨਾਨਕ ਦੇਵ ਗੁਰ।
ਹਾਂ, ਬੋਹਿਤ ਪਦ ਤੇ ਯਮਕ ਲਾਉਣੀ ਹੈ। ਨਾਨਕ ਦੇਵ ਗੁਰ, ਇੱਥੇ ਵਿਸਰਾਮ ਹੈ।
ਜਿਸ ਹਰ ਚੜਾਏ ਤਿਸ ਭੌਜਲ ਤਰਣਾ।
ਹਮ
ਸ਼ਲੋਕ ਮਹੱਲਾ ਪੰਜਵਾ। ਪਹਿਲਾ ਮਰਨ ਕਬੂਲ।
ਹਾਂ, ਪਹਿਲਾ ਮਰਨ ਕਬੂਲ।
ਜੀਵਨ ਕੀ ਛੱਡ ਆਸ, ਹੋਹ ਸਭਨਾ ਕੀ ਰੇਣੁਕਾ, ਤੋ ਆਓ ਹਮਾਰੇ ਪਾਸ।
ਤੋ ਆਓ ਹਮਾਰੇ ਪਾਸ।
ਮਹੱਲਾ ਪੰਜਵਾ। ਮੁਆ ਜੀਵਨ ਦਾ ਪੇਖ, ਜੀਵਨ ਦੇ ਮਰ ਜਾਨ।
ਮੁਆ ਇੱਥੇ ਯਮਕ ਲਾ ਦੇਣੀ ਹੈ। ਜੀਵਨ ਦਾ ਪੇਖ, ਇੱਥੇ ਵਿਸਰਾਮ ਹੈ। ਜੀਵਨ ਦੇ, ਇੱਥੇ ਯਮਕ ਲਾ ਦੇਣੀ ਹੈ। ਮਰ ਜਾਨ।
ਜਿਨਾ ਮੁਹੱਬਤ ਇੱਕ ਸਿਓ, ਤੇ ਮਾਨਸ ਪ੍ਰਧਾਨ।
ਪ੍ਰਧਾਨ ਨੰਨਾ ਬੋਲਣਾ।
ਜਿਨਾ ਮੁਹੱਬਤ ਇਕ ਸਿਓ ਤੇ ਮਾਨਸ ਪ੍ਰਧਾਨ। ਮਹੱਲਾ ਪੰਜਵਾ। ਜਿਸ ਮਨ ਵਸੈ ਪਾਰ ਬ੍ਰਹਮ ਨਿਕਟ ਨ ਆਵੈ ਪੀਰ। ਭੁਖ ਤੇਖ ਤਿਸ ਨ ਵਿਆਪਈ।
ਭੁੱਖ ਤੇਖ ਇੱਥੇ ਠਮਕ, ਤਿਸ ਨਾ ਵਿਆਪਈ।
ਜਮ ਨਹੀਂ ਆਵੈ ਨੀਰ।
ਜਮ ਨਹੀਂ ਆਵੈ ਨੀਰ।
ਭੁਖ ਤੇਖ ਤਿਸ ਨ ਵਿਆਪਈ, ਜਮ ਨਹੀਂ ਆਵੈ ਨੀਰ। ਪੌੜੀ। ਕੀਮਤ ਕਹਿਣ ਨ ਜਾਈਐ, ਸਚ ਸਾਹ ਅਡੋਲੈ। ਸਿੱਧ ਸਾਧਕ ਗਿਆਨੀ ਧਿਆਨੀਆ, ਕੌਣ ਤੁਧਨੋ ਤੋਲੈ। ਭੰਨਣ ਘੜਨ ਸਮਰੱਥ ਹੈ, ਓਪਤ ਸਭ ਪਰਲੈ। ਕਰਨ ਕਾਰਨ ਸਮਰੱਥ ਹੈ, ਘਾਟ ਘਾਟ ਸਭ ਬੋਲੈ। ਰਿਜਕ ਸਮਾਹੇ ਸਭ ਸੈ, ਕਿਆ ਮਾਨਸ ਡੋਲੈ। ਗਹਿਰ ਗੰਭੀ ਗਹਿਰ ਗੰਭੀਰ ਅਥਾਹ ਤੂੰ,
ਹਾਂ, ਗਹਿਰ ਗਭੀਰ ਅਥਾਹੁ ਤੂ, ਇੱਥੇ ਗਭੀਰ ਦੇ ਟਿੱਪੀ ਨਹੀਂ ਹੈ।
ਗੁਣ ਗਿਆਨ ਅਮੋਲੈ। ਸੋਈ ਕੰਮ ਕਮਾਵਣਾ, ਕੀਆ ਧੁਰ ਮੌਲੈ।
ਹਾਂ, ਸੋਈ ਕੰਮ ਕਮਾਵਣਾ ਕੀਆ ਧੁਰ ਮੌਲੈ।
ਤੁਧੋ ਬਾਹਰ ਕਿਛ ਨਹੀਂ, ਨਾਨਕ ਗੁਣ ਬੋਲੈ।
ਰਾਗ ਮਾਰੂ ਬਾਣੀ ਕਬੀਰ ਜੀਉ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪੜੀਆ ਕਵਨ ਕੁਮਤ ਤੁਮ ਲਾਗੇ।
ਆਏ ਪੱਡੀਆ ਇਸ ਤਰ੍ਹਾਂ ਉਚਾਰਨ ਕਰਨਾ ਹੈ, ਪੰਡੀਆ ਨਹੀਂ ਕਹਿਣਾ ਟਿੱਪੀ ਲਾ ਕੇ। ਪੱਡੀਆ ਕਵਨ ਕੁਮਤ ਤੁਮ ਲਾਗੇ।
ਬੂਡੋਗੇ ਪਰਵਾਰ ਸਕਲ ਸਿਓ, RAM ਨਾ ਜਪਹੁ ਅਭਾਗੇ। ਰਹਾਉ। ਵੇਦ ਪੁਰਾਨ ਪੜੇ ਕਾ ਕਿਆ ਗੁਣ।
ਵੇਦ ਪੁਰਾਨ ਪੜ੍ਹੇ ਕਾ ਕਿਆ ਗੁਣ, ਇੱਥੇ ਵਿਸਰਾਮ।
ਖਰ ਚੰਦਨ ਜਸ ਭਾਰਾ। RAM ਨਾਮ ਕੀ ਗਤ ਨਹੀਂ ਜਾਨੀ, ਕੈਸੇ ਉਤਰਸ ਪਾਰਾ। ਜੀਅ ਬਦਹੁ ਸੋ ਧਰਮ ਕਰ ਥਾਪਹੁ।
ਹਾਂ, ਜੀ ਬੱਧੋ ਸੋ ਧਰਮ ਕਰ ਥਾਪੋ, ਜੀ ਬੱਧੋ ਸੋ ਧਰਮ ਕਰ ਥਾਪੋ, ਇੱਥੇ ਵਿਸਰਾਮ। ਅਧਰਮ ਕਹੋ ਕਤ ਭਾਈ।
ਅਧਰਮ ਕਹੋ ਕਤ ਭਾਈ। ਆਪਸ ਕੋ ਮੁਨਿਵਰ ਕਰ ਥਾਪਹੁ। ਕਾ ਕਉ ਕਹੋ ਕਸਾਈ। ਮਨ ਕੇ ਅੰਧੇ ਆਪ ਨਾ ਬੁਝਹੁ, ਕਾਹਿ ਬੁਝਾਵਹੁ ਭਾਈ।
ਕਾਹਿ ਕਾਹਿ ਬੁੱਝਾਵਹੁ ਭਾਈ।
ਮਾਇਆ ਕਾਰਨ ਵਿਦਿਆ ਵੇਚਹੁ।
ਵਿਦਿਆ ਵਿੱਚ।
ਮਾਇਆ ਕਾਰਨ ਵਿਦਿਆ ਵੇਚਹੁ।
ਵਿਦਿਆ ਤਾਂ ਚਲੇ ਜਾਣ ਦਾ ਵਾਚਕ ਹੁੰਦਾ।
ਜਨਮ ਅਬਿਰਥਾ ਜਾਈ। ਨਾਰਦ ਬਚਨ ਬਿਆਸ ਕਹਿਤ ਹੈ, ਸੁਖ ਕਉ ਪੁੱਛਹੁ ਜਾਈ। ਕਹਿ ਕਬੀਰ ਰਾਮੈ ਰਾਮ ਛੂਟਹੁ, ਨਾਹਿ ਤਾ ਬੂਡੇ ਭਾਈ।
ਰਾਮ ਰਾ ਹਾਂ, ਕਹਿ ਕਬੀਰ ਰਾਮੈ ਰਾਮ ਛੂਟੋ, ਰਾਮ ਕਸ ਕੇ ਨਹੀਂ ਬੋਲਣਾ, ਰਾਮ ਛੂਟੋ ਨਾਹਿ ਤਾ ਬੂਡੇ ਭਾਈ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੈਕਾਰਾ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।